ਸਭ ਤੋਂ ਪਹਿਲਾਂ ਲੁੱਕ ਚੈੱਕ ਕਰੋ, ਅੱਜ ਘੈਂਟ ਹੈ ਸਾਰਾ, ਓਕੇ ਆ, ਥੋੜਾ ਚੈੱਕ ਕਰੋ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਕੱਲ ਜੋ ਆਪਾਂ ਵੀਡੀਓ ਅਪਲੋਡ ਕੀਤੀ ਹੈ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਲੈ ਕੇ, ਜੋ ਤੁਹਾਨੂੰ ਪਤਾ ਹੈ ਕਾਂਸਟੇਬਲ ਵਾਲੇ ਬੱਚਿਆਂ ਦੇ ਕਾਫੀ ਉਹਦੇ ਵਿੱਚ ਸਵਾਲ ਜਵਾਬ ਤੇ ਕਮੈਂਟਸ ਆਏ, ਬੱਚਿਆਂ ਦੇ ਕਾਲਸ ਆਈਆਂ ਸਾਰਾ। ਕੁਝ ਬੱਚਿਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੈ ਜਿਹੜੀ ਨਹੀਂ ਹੋ ਰਹੀ, ਉਹਨਾਂ ਨੂੰ ਕਾਲਸ ਨਹੀਂ ਆਏ, ਸਾਰਾ ਕੁਝ ਹੈ ਨਾ। ਕੁਝ ਬੱਚਿਆਂ ਦੇ ਗਰੁੱਪਸ ਆ ਜਿਹੜੇ WhatsApp group ਬਣ ਚੁੱਕੇ ਨੇ, ਬਟ ਜਿਵੇਂ ਤੁਹਾਨੂੰ ਪਤਾ ਅੱਜ ਸ਼ਨੀਵਾਰ ਹੈ ਤਾਂ ਅੱਜ ਛੁੱਟੀ ਹੈ, ਠੀਕ ਹੈ। ਤੇ ਹੁਣ ਜੋ ਵੀ ਬੱਚਿਆਂ ਦੇ, ਤੁਸੀਂ ਆਪਣਾ ਫੋਨ ਦਾ ਜ਼ਰੂਰ ਧਿਆਨ ਰੱਖਣਾ। ਫੋਨ ਦੇ ਵਿੱਚ ਕੀ ਹੈ, ਤੁਹਾਡੇ ਗਰੁੱਪਸ ਆ ਜਿਹੜੇ ਬਣਦੇ ਰਹਿਣਗੇ ਤੇ ਤੁਹਾਨੂੰ ਜਿਹੜੀ ਕਾਲ ਉਹ ਆਉਂਦੀ ਰਹੇਗੀ, ਠੀਕ ਹੈ। ਤੇ ਹੁਣ ਤਾਂ ਤੁਹਾਡਾ ਸ਼ਾਇਦ ਸੋਮਵਾਰ ਤੱਕ ਹੀ ਜਾਵੇ ਗੱਲ, ਠੀਕ ਹੈ। ਸੋਮਵਾਰ ਨੂੰ ਹੀ ਤੁਹਾਨੂੰ ਕਾਲ ਵਗੈਰਾ ਤੁਹਾਨੂੰ ਆ ਸਕਦਾ। ਇਹ ਨਾ ਧਿਆਨ ਰੱਖਿਓ, ਹਮੇਸ਼ਾ ਸ਼ਾਮ ਦੇ ਟਾਈਮ ਹੀ ਕਾਲ ਆਉਂਦਾ। ਜਿੰਨੇ ਬੱਚਿਆਂ ਦਾ ਹੁਣ ਆਪਣਾ ਹੋਇਆ ਹੈ, ਉਹ ਸ਼ਾਮ ਨੂੰ 4-5 ਵਜੇ ਹੀ ਕਾਲ ਕਰਦੇ ਨੇ। ਤੇ ਤੁਸੀਂ ਇਸ ਚੀਜ਼ ਨੂੰ ਲੈ ਕੇ ਧਿਆਨ ਰੱਖਿਓ ਕਿ ਤੁਹਾਡਾ ਫੋਨ ਤੁਹਾਡੇ ਕੋਲ ਹੋਵੇ, ਤਾਂ ਕਿ ਤੁਹਾਨੂੰ ਪਤਾ ਹੋਵੇ ਕੱਲ੍ਹ ਨੂੰ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਹੈ ਸਾਰਾ। ਤੇ ਹੁਣ ਕੁਝ ਗੱਲ ਕਰਨੀ ਆਪਾਂ ਕਿ ਜਿਵੇਂ ਤੁਸੀਂ ਕੱਲ ਪੁੱਛ ਰਹੇ ਸੀਗੇ ਕਾਫੀ ਬੱਚੇ ਕਿ ਡਰਾਫਟ ਕੀ ਹੁੰਦਾ ਹੈ ਨਾ, ਡਰਾਫਟ ਦੀ ਲੋੜ ਨਹੀਂ ਪੈਂਦੀ। ਕੁਝ ਬੱਚੇ ਕਹਿੰਦੇ ਸੀ ਉੱਥੇ ਹੀ ਪੈਸੇ ਲੈ ਲੈਂਦੇ ਨੇ ਜਾਂ ਕੁਛ ਇੱਦਾਂ, ਤਾਂ ਉਹ ਪੈਸੇ ਅਸੈਪਟ ਨਹੀਂ ਕਰਨਗੇ ਇੱਦਾਂ ਡਾਇਰੈਕਟ ਹੀ, ਠੀਕ ਹੈ, ਕਿਉਂਕਿ ਪੈਸੇ ਦਾ ਤਾਂ ਇੱਦਾਂ ਕੋਈ ਵੀ ਰੱਖ ਸਕਦਾ ਤੇ ਹੋ ਸਕਦਾ, ਬਟ ਤੁਹਾਨੂੰ ਐਜ਼ ਏ ਡਰਾਫਟ ਜੋ ਮਤਲਬ ਇੱਕ ਆਫੀਸ਼ੀਅਲ ਕੰਮ ਆ ਸੇਮ ਉਹ ਚੀਜ਼ ਦਿੱਤੀ ਜਾਂਦੀ ਆ। ਤੇ ਤੁਸੀਂ ਇਹ ਬਸ ਕਰਨਾ ਕਿ ਡਰਾਫਟ ਕੋਈ ਵੱਡੀ ਗੱਲ ਨਹੀਂ ਹੈਗੀ। ਕੁਛ ਬੱਚੇ ਸੋਚਦੇ ਕੀ ਬਣੂਗਾ, ਬੈਂਕ ਕਿੱਥੋਂ ਬਣਾਉਣਾ ਸਾਰਾ, ਹੈ ਨਾ। ਤੁਸੀਂ ਸਿੰਪਲ ਬਸ ਜਾਓ ਆਪਣੇ ਬੈਂਕ, ਠੀਕ ਹੈ, ਬੈਂਕ ਵਾਲੇ ਨੂੰ ਬਸ ਜੋ ਵੀ ਆ ਤੁਹਾਡਾ 800 ਰੁਪਏ ਦਾ ਉਹ ਡਰਾਫਟ ਬਣਦਾ, 800 ਰੁਪਏ ਫੀਸ ਲੱਗਦੀ ਤੁਹਾਡੀ ਉਹ ਸਾਰੀ, ਤੇ ਤੁਸੀਂ ਉੱਥੋਂ ਜਾ ਕੇ ਉਹਨਾਂ ਤੋਂ ਬਣਵਾ ਸਕਦੇ ਹੋ। ਤੇ ਕੋਈ ਇਹਦੇ ਵਿੱਚ ਆਪਣਾ ਕੋਈ ਉਹ ਨਹੀਂ ਹੈਗਾ, ਤੁਹਾਨੂੰ ਸਾਰਾ ਗਾਈਡ ਆਪਾਂ ਜਿਹੜਾ ਇਹ ਬੈਂਕ ਵਾਲੇ ਕਰ ਦੇਣਗੇ। ਇਹ ਜਿਹੜਾ ਅਕਾਊਂਟ ਤੁਸੀਂ ਕਹਿ ਰਹੇ ਹੋ ਡਰਾਫਟ ਦਾ ਸਾਰਾ ਸੀਨ ਹੈ ਨਾ, ਇਹ ਤਾਂ ਤੁਸੀਂ ਪੈਸੇ ਦੇ ਕੇ ਕਿਤੋਂ ਵੀ ਬਣਵਾ ਸਕਦੇ ਹੋ, ਕਿਸੇ ਬੈਂਕ ਤੋਂ ਬਣਵਾ ਸਕਦੇ ਹੋ ਸਾਰਾ, ਠੀਕ ਹੈ। ਤੇ ਇਹਦਾ ਕੋਈ ਏਡਾ ਰੌਲੇ ਵਾਲਾ ਗੱਲ ਨਹੀਂ ਹੈਗੀ, ਘਬਰਾਓ ਨਾ ਇਸ ਚੀਜ਼ ਨੂੰ ਲੈ ਕੇ, ਠੀਕ ਹੈ। ਕਿ ਦੋਸਤੋ ਮੈਡੀਕਲ ਦੀ ਡੇਟ ਆ ਜਿਹੜੀ ਜਲਦੀ ਉਹ ਤੁਹਾਨੂੰ ਮਿਲ ਜਾਣੀ ਹੈ ਸਾਰਾ ਕੁਛ, ਹੈ ਨਾ। ਤੇ ਜੋ ਵੀ ਬੱਚਿਆਂ ਦਾ ਕੋਈ ਮੈਡੀਕਲ ਨੂੰ ਲੈ ਕੇ ਕੁਛ ਪ੍ਰੋਬਲਮ ਆ ਰਹੀ ਹੈ ਕਿਸੇ ਚੀਜ਼ ਨੂੰ ਲੈ ਕੇ, ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਇੱਕ ਕੋਚ ਦਾ ਮਕਸਦ ਸਿਰਫ ਤੁਹਾਡਾ ਗਰਾਊਂਡ ਤੱਕ ਨਹੀਂ ਹੁੰਦਾ ਹੈਗਾ, ਤੁਹਾਡਾ ਐਗਜ਼ਾਮ ਤੱਕ ਨਹੀਂ ਹੁੰਦਾ ਹੈਗਾ ਕਿਸੇ ਕੋਚਿੰਗ ਇੰਸਟੀਚਿਊਟ ਦਾ। ਅਸਲੀ ਕੋਚ ਤੁਹਾਡਾ ਜਾਂ ਅਸਲੀ ਤੁਹਾਨੂੰ ਜੋ ਗਾਈਡ ਕਰਨ ਵਾਲਾ ਉਹੀ ਹੈ ਜਿਹੜਾ ਤੁਹਾਡਾ ਲਾਸਟ ਟਾਈਮ ਤੱਕ ਤੁਹਾਡੇ ਨਾਲ ਖੜਾ ਰਹੇ, ਠੀਕ ਹੈ। ਤੇ ਪ੍ਰੀਤਮ ਫਿੱਟ ਆਰਮੀ ਐਜ਼ ਏ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਖੜਾ ਹਾਂ, ਤੇ ਜਦ ਤੱਕ ਤੁਹਾਨੂੰ ਵਰਦੀ ਤੁਹਾਡੀ ਨਹੀਂ ਪੈ ਜਾਂਦੀ ਹੈਗੀ, ਜਦ ਤੱਕ ਤੁਹਾਨੂੰ ਹਮੇਸ਼ਾ ਗਾਈਡ ਕਰਦਾ ਰਹੂੰਗਾ ਮੈਂ। ਤੇ ਹੁਣ ਵੀ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ ਰਹੀ ਹੋਵੇ ਕਿਸੇ ਚੀਜ਼ ਨੂੰ ਲੈ ਕੇ, ਤਾਂ ਉਹ ਮੈਨੂੰ ਕੰਟੈਕਟ ਕਰ ਸਕਦਾ। ਮੈਂ ਕਹਿ ਰਿਹਾ ਮੇਰੀ ਇੱਕ ਛੋਟੀ ਜਿਹੀ ਗਾਈਡੈਂਸ ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ, ਠੀਕ ਹੈ। ਜੇ ਕਿਸੇ ਬੱਚੇ ਨੂੰ ਕੋਈ ਆਈਸਾਈਟ ਦੀ ਪ੍ਰੋਬਲਮ ਆ ਜਾਂ ਕੁਛ ਕਿਸੇ ਹੋਰ ਨੂੰ ਲੈ ਕੇ ਕੋਈ ਮੈਡੀਕਲ ਪ੍ਰੋਬਲਮ ਆ, ਕੋਈ ਡੋਪ ਟੈਸਟ ਵਾਲਾ ਰਿਲੇਟਡ ਕੋਈ ਪ੍ਰੋਬਲਮ ਆ, ਕਿਸੇ ਵੀ ਤਰ੍ਹਾਂ ਦੇ ਕੋਈ ਪ੍ਰੋਬਲਮ, ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਕੋਈ ਪ੍ਰੋਬਲਮ ਆ ਰਹੀ ਹੈ ਕੁਛ, ਹੈ ਨਾ, ਤਾਂ ਕੰਟੈਕਟ ਕਰ ਸਕਦਾ, ਠੀਕ ਹੈ। ਆਪਣੀ ਅਕੈਡਮੀ ਦੇ ਵਿੱਚ ਇੰਨੇ ਸਾਰੇ ਬੱਚੇ ਸਿਲੈਕਟ ਹੋਏ ਆ, ਹਰ ਇੱਕ ਜਗ੍ਹਾ 'ਤੇ, ਹਰ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਆਪਣੀ ਅਕੈਡਮੀ ਦੇ ਵਿੱਚੋਂ ਕੋਈ ਨਾ ਕੋਈ ਬੱਚਾ ਤੁਹਾਨੂੰ ਮਿਲੇਗਾ ਹੀ ਮਿਲੇਗਾ, ਠੀਕ ਹੈ। ਤਾਂ ਮੇਰਾ ਤਾਂ ਕੰਮ ਬਸ ਇੰਨਾ ਹੀ ਹੈ, ਜੇ ਤੁਸੀਂ ਮੈਨੂੰ ਕਾਲ ਕਰੋਗੇ ਤਾਂ ਮੈਂ ਤਾਂ ਇੱਕ ਕਾਲ ਹੀ ਘੁਮਾਉਣੀ ਹੈ, ਹੈ ਨਾ। ਤਾਂ ਸਿੰਪਲ ਤੁਸੀਂ ਇਸ ਚੀਜ਼ ਨੂੰ ਲੈ ਕੇ ਜ਼ਰੂਰ ਕਰਿਓ, ਤੁਹਾਡਾ ਤਾਂ ਪੂਰਾ ਫਿਊਚਰ ਦਾ ਸਵਾਲ ਹੈ, ਠੀਕ ਹੈ। ਤਾਂ ਤੁਸੀਂ ਜੇ ਤੁਹਾਨੂੰ ਕਿਸੇ ਚੀਜ਼ ਨੂੰ ਲੈ ਕੇ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਤੁਹਾਨੂੰ ਗਾਈਡ ਅਪ ਕਰ ਸਕਦੇ ਹਾਂ, ਠੀਕ ਹੈ। ਕੁਛ ਚੀਜ਼ਾਂ ਹੁੰਦੀਆਂ ਤੁਹਾਨੂੰ ਪਤਾ, ਤੇ ਵੀਡੀਓਜ਼ ਥਰੂ ਮੈਂ ਨਹੀਂ ਦੱਸ ਸਕਦਾ ਹੈਗਾ ਆਫੀਸ਼ੀਅਲ, ਹੈ ਨਾ, ਇਹ ਸਾਰਾ ਆਪਣਾ ਅਕਾਊਂਟ ਹੋ ਜਾਂਦਾ ਹੈ, ਤਾਂ ਕਰਕੇ।
ਬਟ ਸਮਝਣ ਵਾਲੇ ਸਮਝਣਗੇ ਹੋਣਗੇ ਮੈਂ ਕੀ ਕਹਿਣਾ ਚਾਹ ਰਿਹਾ। ਤੇ ਜੋ ਚੀਜ਼ਾਂ ਹੈਗੀਆਂ ਨੇ, ਜੇ ਕਿਸੇ ਬੱਚੇ ਨੂੰ ਪ੍ਰੋਬਲਮ ਆਉਂਦੀ ਆ ਮੈਡੀਕਲ ਨੂੰ ਲੈ ਕੇ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ, ਤਾਂ ਇੱਕ ਵਾਰ ਡਿਸਕਸ ਆ ਜਿਹੜਾ ਜ਼ਰੂਰ ਕਰ ਲਓ ਮੇਰੇ ਨਾਲ, ਠੀਕ ਹੈ। ਕਿਸੇ ਵੀ ਤਰ੍ਹਾਂ ਦੀ ਛੋਟੀ ਛੋਟੀ ਪ੍ਰੋਬਲਮ ਹੈ, ਠੀਕ ਹੈ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਆ ਤੁਹਾਡਾ ਮੈਡੀਕਲ ਕੁਛ ਵੀ ਆ, ਤਾਂ ਜੇ ਕਿਸੇ ਬੱਚੇ ਨੂੰ ਡਾਕੂਮੈਂਟ ਲੈ ਕੇ ਕੋਈ ਪ੍ਰੋਬਲਮ ਆ ਰਹੀ ਆ, ਉਹ ਬੱਚਾ ਗਾਈਡ ਅਪ ਕਰ ਸਕਦਾ, ਉਹ ਬੱਚਾ ਉਹ ਕਰ ਸਕਦਾ, ਠੀਕ ਹੈ ਦੋਸਤੋ। ਤੇ ਇਸ ਵੀਡੀਓ ਦੇ ਨੀਚੇ ਆਪਣੇ ਕਮੈਂਟਸ ਜ਼ਰੂਰ ਛੱਡਿਓ ਤੇ ਆਪਣਾ ਬਹੁਤ ਸਾਰਾ ਪਿਆਰ ਜ਼ਰੂਰ ਦਿਓ, ਕਿਉਂਕਿ ਇੰਨੇ ਸਾਰੇ ਪਿਆਰ ਦੇ ਨਾਲ ਹੀ ਤੁਹਾਡਾ ਆਪਾਂ ਸਾਰਾ ਅੱਗੇ ਲੈ ਕੇ ਆਉਂਦੇ ਹਾਂ ਸਾਰਾ ਤੁਹਾਡੇ ਲਈ ਵੀਡੀਓਜ਼ ਬੈਸਟ ਟੂ ਬੈਸਟ। ਤੇ ਤੁਹਾਨੂੰ ਮੈਂ ਵਾਰ-ਵਾਰ ਇਹੀ ਕਹਿ ਰਿਹਾ, ਜੇ ਤੁਹਾਨੂੰ ਮੈਡੀਕਲ ਲੈ ਕੇ ਕੁਛ ਆ ਰਿਹਾ ਤੇ ਆਪਣਾ ਆਲਰੇਡੀ ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚ 14 ਟੈਸਟ ਹੁੰਦੇ ਨੇ ਭਰਤੀ ਨੂੰ ਲੈ ਕੇ। 14 ਟੈਸਟ ਦੀ ਵੀਡੀਓ ਆ ਜਿਹੜੀ ਉਹ ਆਪਾਂ ਬਣਾਈ ਵੀ ਆ ਤੇ ਮੇਰੇ YouTube channel ਤੇ ਅਪਲੋਡ ਕੀਤੀ ਹੋਈ ਆ। ਉਹਦੇ ਵਿੱਚ ਸਬ ਇੰਸਪੈਕਟਰ ਵਾਲੇ ਬੱਚਿਆਂ ਦਾ ਵੀ ਮੈਡੀਕਲ ਟੈਸਟ ਦੀ ਪਾਈ ਹੋਈ ਆ ਆਪਾਂ ਨੇ, ਉਹਦੇ ਵਿੱਚ ਆਪਣੇ ਹੈੱਡ ਕਾਂਸਟੇਬਲ ਦਾ ਵੀ ਪਾਇਆ ਹੋਇਆ, ਸਬ ਇੰਸਪੈਕਟਰ ਵਾਲੇ ਤੇ ਕਾਂਸਟੇਬਲ ਵਾਲੇ ਹੋ ਗਏ, ਸਾਰੇ ਬੱਚਿਆਂ ਦੀ ਜਿਹੜੀ ਆਪਾਂ ਨੇ ਵੀਡੀਓਜ਼ ਦੇ ਵਿੱਚ ਰਿਵਿਊ ਜਿਹੜੇ ਪਾਏ ਹੋਏ ਨੇ ਜਿਨ੍ਹਾਂ ਬੱਚਿਆਂ ਦਾ ਐਕਚੁਅਲੀ ਮੈਡੀਕਲ ਟੈਸਟ ਹੋਇਆ ਹੋਇਆ। ਤਾਂ ਤੁਸੀਂ ਇੱਦਾਂ ਕਰਕੇ ਤੇ ਤੁਸੀਂ ਉਹ ਕਰ ਸਕਦੇ ਹੋ, ਵੀਡੀਓਜ਼ ਜਾ ਕੇ ਉਹ ਦੇਖ ਸਕਦੇ ਹੋ। ਨਹੀਂ ਪਤਾ ਲੱਗਦਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਚੈਨਲ ਤੇ ਲਿਖਿਆ ਪਿਆ ਲਿੰਕ ਆਪਾਂ, ਤੇ ਮੈਂ ਨੀਚੇ ਜਾਂ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਪਾ ਦਾਂਗਾ, ਠੀਕ ਹੈ। ਆਪਣੇ ਬਹੁਤ ਸਾਰੇ ਬੱਚੇ ਸੀਗੇ ਪਹਿਲਾਂ ਜਿਹਨਾਂ ਬੱਚਿਆਂ ਨੂੰ ਕਿ ਮੈਡੀਕਲ ਨੂੰ ਲੈ ਕੇ ਪ੍ਰੋਬਲਮ ਆਈ ਆ ਪਹਿਲਾਂ, ਜਿਹੜੇ ਸਬ ਇੰਸਪੈਕਟਰ ਭਰਤੀ ਹੋਏ ਆ ਜਾਂ ਫਿਰ ਹੈੱਡ ਕਾਂਸਟੇਬਲ ਭਰਤੀ ਹੋਏ ਜਾਂ ਫਿਰ ਕਾਂਸਟੇਬਲ ਲੈਵਲ ਦੇ ਭਰਤੀ ਹੋਏ ਆ, ਤਾਂ ਉਹ ਬੱਚੇ ਅੱਜ ਆਪਣੀ ਆਰਾਮ ਦੇ ਨਾਲ ਡਿਊਟੀ ਆ ਜਿਹੜੀ ਨਿਭਾ ਰਹੇ ਨੇ, ਠੀਕ ਹੈ। ਤਾਂ ਹੁਣ ਸਮਝਣ ਵਾਲੇ ਤੁਸੀਂ ਸਮਝ ਗਏ ਹੋਵੋਗੇ ਕਿੱਥੇ ਮੈਂ ਕਹਿ ਰਿਹਾ, ਕੀ ਪੁਆਇੰਟ ਤੁਹਾਨੂੰ ਕਹਿ ਰਿਹਾ, ਠੀਕ ਹੈ। ਬਸ ਮੈਂ ਚਾਹੁੰਦਾ ਕਿ ਤੁਹਾਡੀ ਵਰਦੀ ਪਵੇ। ਇੰਨਾ ਤੁਸੀਂ ਲਾਸਟ ਟਾਈਮ ਤੇ ਤੁਸੀਂ ਐਗਜ਼ਾਮ ਕਲੀਅਰ ਕੀਤਾ 2-2.5 ਲੱਖ ਬੱਚੇ ਦੇ ਵਿੱਚੋਂ, ਉਸ ਤੋਂ ਬਾਅਦ ਤੁਸੀਂ ਫਿਜ਼ੀਕਲ ਟਰਾਇਲ ਕਲੀਅਰ ਕੀਤਾ, ਮੈਰਿਟ ਲਿਸਟ ਦੇ ਵਿੱਚ ਆਏ ਹੋ, ਸਾਰਾ ਕੁਝ ਹੋ ਚੁੱਕਿਆ ਫਾਈਨਲਾਈਜ਼, ਹੈ ਨਾ। ਮੈਂ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਹੋ ਜਾਏਗੀ ਤੁਹਾਡੀ, ਸਾਰਾ ਹੋ ਜਾਏਗਾ ਫਾਈਨਲ, ਤੇ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਝਟਕ ਨਾ ਜਾਓ, ਠੀਕ ਹੈ। ਤਾਂ ਜ਼ਰੂਰ, ਠੀਕ ਹੈ, ਇਹ ਹੈਲਪ ਦਾ ਕੋਈ ਚਾਰਜਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਜਸਟ ਟੂ ਹੈਲਪ, ਹੈ ਨਾ, ਇਸ ਲਈ ਕਿ ਕੱਲ੍ਹ ਨੂੰ ਤੁਸੀਂ ਕਿਸੇ ਦੀ ਹੈਲਪ ਕਰਨ ਦੇ ਯੋਗ ਬਣ ਸਕੋ। ਮੈਂ ਇਸ ਲਈ ਤੁਹਾਡੀ ਹੈਲਪ ਕਰ ਰਿਹਾ, ਤਾਂ ਬਸ ਤੁਸੀਂ ਆਪਣਾ ਸਾਥ ਦਿਓ। ਮੈਂ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸ਼ੇਅਰ ਕਰਿਓ ਪੰਜਾਬ ਪੁਲਿਸ ਵਾਲੇ ਬੱਚਿਆਂ ਨਾਲ ਮੋਸਟਲੀ। ਤੇ ਦੂਸਰਾ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਹਾਡੇ ਏਡੇ ਪਿਆਰ ਦੇ ਨਾਲ ਆਪਣੀ ਅਕੈਡਮੀ ਜਿਹੜੀ ਆ ਦੋ ਜਗ੍ਹਾ ਤੇ ਓਪਨ ਹੋ ਚੁੱਕੀ ਆ, ਇਹ ਆਲਮਗੀਰ ਸਾਹਿਬ ਲੁਧਿਆਣੇ ਦੇ ਵਿੱਚ ਵੀ ਓਪਨ ਹੋ ਚੁੱਕੀ ਆ। ਤੇ ਤੁਸੀਂ ਜੇ ਕਿਸੇ ਬੱਚੇ ਨੇ ਨਵੀਂ, ਹੁਣ ਤੁਹਾਨੂੰ ਪਤਾ 10,000 ਵੈਕੈਂਸੀਆਂ ਹੋਰ ਨਿਕਲੀਆਂ ਪੰਜਾਬ ਪੁਲਿਸ ਨੂੰ ਲੈ ਕੇ, ਤਾਂ ਤੁਸੀਂ ਆਪਣੀਆਂ ਜਿਹੜੀਆਂ ਭਰਤੀ ਦੀ ਤਿਆਰੀ ਮੇਰੇ ਨਾਲ ਕਰ ਸਕਦੇ ਹੋ। ਪੰਜਾਬ ਪੁਲਿਸ ਤੇ ਆਰਮੀ ਨੂੰ ਲੈ ਕੇ ਤੁਸੀਂ ਇਹ ਅਕੈਡਮੀ ਜਿਹੜੀ ਜੁਆਇਨ ਕਰ ਸਕਦੇ ਹੋ। ਆਪਣੀ ਅਕੈਡਮੀ ਦੇ ਵਿੱਚ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਪ੍ਰਬੰਧ ਆ ਜਿਹੜਾ ਕੀਤਾ ਗਿਆ ਹੈ, ਠੀਕ ਹੈ, ਕੁੜੀਆਂ ਮੁੰਡਿਆਂ ਦੇ ਲਈ ਸਪੈਸ਼ਲ ਸਾਰਾ। ਤੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਨਾਲ। ਜੇ ਕੁਝ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਨੀਚੇ ਨੰਬਰ 'ਤੇ ਕਾਲ ਕਰ ਦਿਓ।